ਪਿਛਲੇ ਦਿਨੀ ਇੱਕ ਗਰੀਬ ਪਰਿਵਾਰ ਦੀ ਕਹਾਣੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਸੀ, ਜਿੱਥੇ ਕਿ ਇੱਕ ਲੜਕੀ ਜਿਸ ਦਾ ਕਿ ਸੋਲਾਂ ਜੂਨ ਸ਼ਨੀਵਾਰ ਨੂੰ ਵਿਆਹ ਹੋਣ ਜਾ ਰਿਹਾ ਹੈ, ਪਰ ਵਿਆਹ ਦੇ ਲਈ ਪੈਸੇ ਹੀ ਨਹੀਂ ਸਹੀ। ਘਰ ਦੇ ਵਿੱਚ ਆ ਕੇ ਇੰਜ ਲੱਗਦਾ ਹੀ ਨਹੀਂ ਕਿ ਕਿਸੇ ਵਿਆਹ ਵਾਲੇ ਘਰ ਦੇ ਵਿੱਚ ਆਏ ਹੋਈਏ, ਕਿਉਂਕਿ ਨਾ ਤਾਂ ਕੋਈ ਰਿਸ਼ਤੇਦਾਰ ਪਹੁੰਚਿਆ, ਨਾ ਹੀ ਨਾਨਕੇ ਜਾਂ ਦਾਦਕੇ, ਤੇ ਨਾ ਹੀ ਕੋਈ ਵਿਆਹ ਵਾਲਾ ਚਾਅ ਮਨਾਉਣ ਦੇ ਲਈ ਇਸ ਪਰਿਵਾਰ ਦੇ ਕੋਲ ਪੈਸੇ ਸੀ। ਐਸੇ ਦੇ ਵਿੱਚ ਮਦਦ ਕਰਨ ਦੇ ਲਈ ਇਸ ਖਬਰ ਤੋਂ ਬਾਅਦ ਦਾਨੀ ਸੱਜਣ ਪਹੁੰਚੇ ਤੇ ਉਹਨਾਂ ਦੇ ਵਿੱਚ ਇੱਕ ਖਾਸ ਦਾਨੀ ਸੱਜਣ ਪਹੁੰਚੇ, ਜੋ ਕਿ ਹੈ ਪੰਜਾਬ ਪੁਲਿਸ। ਪੰਜਾਬ ਪੁਲਿਸ ਨੇ ਮਦਦ ਕਰਨ ਦੇ ਲਈ ਹੱਥ ਅੱਗੇ ਵਧਾਇਆ ਹੈ ਇਸ ਲੜਕੀ ਦੇ ਪਰਿਵਾਰ ਦੀ। ਐਸੇ ਦੇ ਵਿੱਚ ਇਸ ਪਰਿਵਾਰ ਦੇ ਚਿਹਰਿਆਂ ਤੇ ਕੱਲ ਜੋ ਮਾਯੂਸੀ ਛਾਈ ਹੋਈ ਸੀ, ਉਸ ਮਾਯੂਸੀ ਦੀ ਜਗ੍ਹਾ ਅੱਜ ਖਿੜਖਿੜਾਉਂਦੇ ਹੋਏ ਚਿਹਰੇ ਨਜ਼ਰ ਆ ਰਹੇ ਨੇ ਤੇ ਟੈਂਟ ਲੱਗਿਆ ਦੇਖ ਕੇ ਪਤਾ ਲੱਗਦਾ ਹੈ ਕਿ ਇਸ ਘਰ ਦੇ ਵਿੱਚ ਕੋਈ ਵਿਆਹ ਧਰਿਆ ਹੋਇਆ ਹੈ।
ਬੱਚੀ ਆ ਜਿਹਦੇ ਕਿ ਆਨੰਦ ਕਾਰਜ ਨੇ ਤੇ ਉਹਦੇ ਜਿਹੜੇ ਆ ਨਾਨਕੇ ਤੇ ਦਾਦਕੇ ਨਹੀਂ ਆ ਸਕੇ। ਉਸ ਅਸੀਂ ਪੋਸਟ ਨੂੰ ਵੇਖਦੇ ਹੋਏ ਅਸੀਂ ਅੱਜ ਇੱਥੇ ਇਸ ਪਿੰਡ ਸੁਲਤਾਨਵਿੰਡ ਵਿਖੇ ਪਹੁੰਚੇ ਹਾਂ ਕਿ ਬੱਚੀ ਦੇ ਘਰ ਦੇ ਹਾਲਾਤ ਜੋ ਕਿ ਬਹੁਤ ਹੀ ਬੱਤਰ ਨੇ। ਉਹਨਾਂ ਦਾ ਮਕਾਨ ਜਿਹੜਾ ਵਾ ਉਹ ਛੇ ਸੱਤ ਫੁੱਟ ਨੀਵਾਂ, ਔਰ ਜਦੋਂ ਬਰਸਾਤਾਂ ਹੁੰਦੀਆਂ ਉਹ ਪਾਣੀ ਜਿਹੜਾ ਅੰਦਰ ਐਂਟਰ ਕਰ ਜਾਂਦਾ ਤੇ ਉਹ ਰਾਤ ਸੌਂ ਨਹੀਂ ਪਾਉਂਦੇ ਤੇ ਬਾਲਿਆਂ ਵਾਲੀ ਛੱਤ ਜਿਹੜੀ ਚੋਂਦੀ ਹੈ। ਇਹ ਪਰਮਾਤਮਾ ਹੀ ਸੇਵਾ ਸਿਰ ਤੇ ਹੱਥ ਰੱਖ ਕੇ ਲੈਂਦੇ ਨੇ। ਕਈ ਲੋਕਾਂ ਦੇ ਕੋਲ ਹੁੰਦੀ ਆ ਕਿ ਉਹ ਮਾਂ ਪਿਓ ਦੀ ਸੇਵਾ ਜਿਹੜੀ ਉਹ ਸਾਰੀ ਉਮਰ ਨਹੀਂ ਕਰ ਸਕਦੇ ਤੇ ਉਹਨਾਂ ਦੇ ਹੱਥਾਂ ਵਿੱਚ ਉਹਨਾਂ ਦਾ ਦਾਹ ਸੰਸਕਾਰ ਨਹੀਂ ਹੋ ਸਕਦਾ। ਕਈ ਲੋਕ ਐਸੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਆਨੰਦ ਕਾਰਜਾਂ ਦੀ ਜਿਹੜੀ ਆ ਜਿਹੜੀ ਸੇਵਾ ਨਾ ਇਹ ਬਹੁਤ ਭਾਗਾਂ ਵਾਲੇ ਬੰਦੇ ਨੂੰ ਮਿਲਦੀ। ਤੇ ਮੈਂ ਉਸ ਦਾਤੇ ਦਾ ਸ਼ੁਕਰਾਨਾ ਕਰਦਾ, ਲੱਖ ਲੱਖ ਸ਼ੁਕਰਾਨਾ ਜਿਹਨੇ ਮੈਨੂੰ ਇਹ ਸੇਵਾ ਜਿਹੜੀ ਆ ਇਹ ਕਰਨ ਦਾ ਮੌਕਾ ਦਿੱਤਾ ਤੇ ਇਹੋ ਜਿਹੀਆਂ ਸੇਵਾਵਾਂ ਮੈਂ ਇਸੇ ਤਰ੍ਹਾਂ ਕਰਦਾ ਰਵਾਂ।
ਦਰਅਸਲ ਅੰਮ੍ਰਿਤਸਰ ਦੇ ਸੁਲਤਾਨਵਿੰਡ ਇਲਾਕੇ ਦੇ ਵਿੱਚ ਇਸ ਗਰੀਬ ਪਰਿਵਾਰ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਸੀ, ਜਿੱਥੇ ਕਿ ਪਰਿਵਾਰ ਦਾ ਮੁਖੀਆ ਐਕਸੀਡੈਂਟ ਹੋਣ ਦੇ ਕਾਰਨ ਪੈਸੇ ਕਮਾਉਣ ਤੋਂ ਅਸਮਰੱਥ ਸੀ। ਐਸੇ ਦੇ ਵਿੱਚ ਮਾਂ ਧੀ ਨੇ ਮਿਹਨਤ ਤਾਂ ਬਹੁਤ ਕੀਤੀ, ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਵੀ ਕੰਮ ਕੀਤਾ ਤਾਂ ਕਿ ਕੁਝ ਪੈਸੇ ਇਕੱਠੇ ਹੋ ਜਾਣ, ਪਰ ਉਸ ਦੇ ਨਾਲ ਕੇਵਲ ਘਰ ਦਾ ਗੁਜ਼ਾਰਾ ਹੀ ਹੋ ਰਿਹਾ ਸੀ। ਐਸੇ 'ਚ ਸੋਲਾਂ ਜੂਨ ਨੂੰ ਜਦ ਲੜਕੀ ਦਾ ਵਿਆਹ ਧਰਿਆ ਗਿਆ ਤਾਂ ਪਰਿਵਾਰ ਮਾਯੂਸ ਸੀ ਕਿ ਆਖਰਕਾਰ ਹੁਣ ਕੀ ਕੀਤਾ ਜਾਏ। ਜਦ ਸਮਾਜ ਸੇਵੀ ਤੇ ਪੰਜਾਬ ਪੁਲਿਸ ਦੇ ਅਧਿਕਾਰੀ ਮਦਦ ਲਈ ਪਹੁੰਚੇ ਤਾਂ ਪਰਿਵਾਰ ਦੀ ਹਾਲਤ ਦੇਖ ਕੇ ਇੱਕ ਪਲ ਲਈ ਤਾਂ ਹਰ ਕੋਈ ਭਾਵੁਕ ਜ਼ਰੂਰ ਹੋਇਆ।
ਕੋਈ ਸਾਡੇ ਵਿਆਹ ਦੀ ਤਿਆਰੀ ਨਹੀਂ ਸੀ ਸਾਡੇ ਘਰੇ। ਅਸੀਂ ਸੋਚਦੇ ਹਾਂ ਵੀ ਚਲੋ ਕਿਸ ਤਰ੍ਹਾਂ ਵੀ ਕਰਨਾ ਆ, ਕਿੱਦਾਂ ਨਹੀਂ ਕਰਨਾ। ਤੇ ਤੁਸੀਂ ਕੱਲ ਸਾਡੇ ਘਰੇ ਕਹਿ ਕੇ ਗਏ ਹੋ ਵੀ ਚਲੋ ਬੇਟੀ ਨੇ ਤੁਸੀਂ ਵਧੀਆ ਵਿਆਹ ਹੋਣਾ ਵੇਖੀ ਤੁਹਾਡੀ ਬੇਟੀ ਦਾ, ਵੀ ਚੱਲ ਭੈਣ ਦਾ ਵਧੀਆ ਵਿਆਹ ਹੋਣਾ ਤੇ ਭੈਣ ਟੈਨਸ਼ਨ ਨਾ ਲੈ। ਤੇ ਉਹੋ ਹੀ ਤੇ ਤੁਸੀਂ ਗੱਲ ਕਹਿ ਕੇ ਗਏ ਤੇ ਚਲੋ ਮੇਰਾ ਵੀਰ ਅੱਜ ਆ- ਆਇਆ ਸਾਡੇ ਘਰੇ, ਪੁਲਿਸ ਵਾਲਾ ਮੇਰਾ ਵੀਰ ਪੰਜਾਬ ਵੀਰ, ਜਲਜੀਤ ਸਿੰਘ, ਤੇ ਮੈਂ ਉਹਦਾ ਧੰਨਵਾਦ ਕਰਦੀ ਆ।
ਗਰੀਬ ਪਰਿਵਾਰ ਹੈਗਾ ਤੇ ਜਿਨ੍ਹਾਂ ਦੇ ਕੋਈ ਰਿਸ਼ਤੇਦਾਰ ਵਗੈਰਾ ਨਹੀਂ ਹੈਗੇ ਆ ਤੇ ਉਹਨਾਂ ਨੂੰ ਲੋੜ ਹੈਗੀ ਹੈ, ਤਾਂ ਇਹ ਕਿ ਕੋਈ ਗੱਲ ਨਹੀਂ ਗੀ, ਇਹ ਜਦੋਂ ਜਿੱਥੇ ਕਹਿੰਦੇ ਅਸੀਂ ਤਿਆਰ ਹੋ ਜਾਂਦੇ, ਸਾਨੂੰ ਕੋਈ ਦਿੱਕਤ ਨਹੀਂ, ਸਾਨੂੰ ਪਤਾ ਹੈ ਬੜੇ ਵਧੀਆ ਕੰਮ ਕਰ ਰਹੇ ਨੇ।
ਧੀ ਦਾ ਵਿਆਹ ਹੈ ਜੀ, ਕਿਵੇਂ ਦੇਖਦੇ ਹੋ? ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚੇ ਪਰ ਤੁਸੀਂ ਪਹੁੰਚੇ ਹੋ ਰੱਬ
ਨਹੀਂ, ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਜੀ। ਸਾਨੂੰ ਤਾਂ ਵੱਡੇ ਪੈਲਸਾਂ 'ਚ ਜਾ ਕੇ ਖੁਸ਼ੀ ਨਹੀਂ ਹੁੰਦੀ ਜਿੰਨੀ ਕਿ ਅੱਜ ਹੋਈ ਹੈ।
ਕਹਿੰਦੇ ਨੇ ਨਾ, ਜਿਸ ਦੇ ਸਿਰ ਉੱਤੇ ਰੱਬ ਦਾ ਹੱਥ ਹੋਵੇ ਉਹ ਕਦੇ ਭੁੱਖਾ ਨਹੀਂ ਸੌਂਦਾ, ਤੇ ਇਹਨਾਂ ਉੱਤੇ ਤਾਂ ਰੱਬ ਦੇ ਨਾਲ ਨਾਲ ਪੂਰੇ ਪੰਜਾਬ ਦੇ ਲੋਕ ਮਿਹਰਬਾਨ ਹੋਏ ਨੇ, ਜੋ ਕਿ ਹੁਣ ਰਿਸ਼ਤੇਦਾਰ ਬਣ ਕੇ ਵੀ ਖੜੇ ਨੇ ਤੇ ਹਰ ਤਰ੍ਹਾਂ ਦੀ ਮਾਲੀ ਮਦਦ ਕਰਨ ਲਈ ਵੀ ਤਿਆਰ ਨੇ। ਐਸੀ ਖਬਰਾਂ ਕਿਤੇ ਨਾ ਕਿਤੇ ਜ਼ਰੂਰ ਭਰੋਸਾ ਦਿਵਾਉਂਦੀਆਂ ਨੇ ਕਿ ਅੱਜ ਵੀ ਸਮਾਜ 'ਚ ਇਨਸਾਨੀਅਤ ਜ਼ਿੰਦਾ ਹੈ।